ਸਤਿ ਸ੍ਰੀ ਅਕਾਲ ਦੋਸਤੋ ਦੋਸਤੋ ਇਹ ਚੈਨਲ ਹੈ ਅੰਬੂ ਸਿੰਘ ਸਿੱਧੂ ਦਾ। ਇਹ ਤੇ ਟਰੈਕਟਰ ਜਿਵੇਂ ਆਹ ਨੀਲਾ ਸਵਰਾਜ ਦੇਖ ਰਹੇ ਹੋ, ਹਰ ਪ੍ਰਕਾਰ ਦਾ ਟਰੈਕਟਰ ਤੁਹਾਨੂੰ ਮਿਲੂਗਾ ਜੀ। ਫੋਰਡ ਹੋਵੇ, ਸੋਨਾਲੀਕਾ ਹੋਵੇ, ਸਵਰਾਜ ਹੋਵੇ ਤੇ ਕਿਸੇ ਵੀ ਕਿਸਮ ਦਾ ਮੈਸੀ ਹੋਵੇ, ਤੁਹਾਨੂੰ ਵਧੀਆ ਭਾਅ ਤੇ ਮਿਲੂਗਾ, ਕਿਉਂਕਿ ਇਸ ਤੇ ਆ ਜਿਵੇਂ ਉਨਾਹਠ ਗਿਆਰਾਂ ਹਰ ਤਰ੍ਹਾਂ ਦੀਆਂ ਵੀਡੀਓ ਆਉਂਦੀਆਂ ਰਹਿਣਗੀਆਂ, ਤੁਹਾਨੂੰ ਹਰ ਇੱਕ ਚੀਜ਼ ਦਾ ਮੁੱਲ ਪਤਾ ਲੱਗੂਗਾ। ਜਿਵੇਂ ਕਿ ਆਹ ਮਰੂਤੀ ਗੱਡੀਆਂ ਦੇਖ ਰਹੇ ਹੋ ਤੇ ਇਸ ਤਰ੍ਹਾਂ ਕਿ ਕੋਈ ਆਪਣੇ ਸੇਲ ਵਾਲੀਆਂ ਗੱਡੀਆਂ ਤੇ ਸੈਕਿੰਡ ਹੈਂਡ ਗੱਡੀਆਂ ਵੀਹ ਪੱਚੀ ਹਜ਼ਾਰ ਦੀ ਮਰੂਤੀ, ਇਸ ਤਰ੍ਹਾਂ ਕੋਈ ਵੀ ਮਤਲਬ ਚੀਜ਼ ਹੋਵੇ, ਤੁਸੀਂ ਇਹ ਚੈਨਲ ਨੂੰ ਫੋਲੋ ਕਰ ਲਓ ਤੇ ਇਸ ਚੈਨਲ ਤੋਂ ਤੁਹਾਨੂੰ ਜਾਣਕਾਰੀ ਮਿਲੇਗੀ। ਆਹ ਦੇਖੋ ਜੀ, ਜੌਂਡੀਅਰ ਪੂਰਾ ਸਿਰਾ ਗਾ, ਟਾਇਰ ਨਵੇਂ ਆ। ਪ੍ਰਾਈਜ਼ ਤੁਸੀਂ ਵੀਡੀਓ ਪੂਰੀ ਦੇਖ ਸਕਦੇ ਹੋ, ਕਿਉਂਕਿ ਫੋਨ ਦੇ ਵਿੱਚ ਵੀਡੀਓ ਸਾਰੀਆਂ ਹੈਗੀਆਂ ਨੇ ਤੇ ਆਈਡੀ ਦੇ ਵਿੱਚ ਫੀਡ ਨੇ। ਆਹ ਦੇਖੋ ਜੀ, ਪੂਰਾ ਸਾਫ ਪਿਆ ਗਾ ਤੇ ਉੱਚਾ ਮਾਡਲ ਆ। ਸੋਨਾਲੀਕਾ ਨੀਲੀ ਕਲਰ ਦਾ ਦੇਖੋ ਜੀ ਤੇ ਸਵਰਾਜ ਦੇਖੋ ਜੀ। ਤੁਹਾਨੂੰ ਹਰ ਤਰ੍ਹਾਂ ਦੇ ਟਰੈਕਟਰ, ਜਿਵੇਂ ਕਿ ਮੰਨ ਕੇ ਚੱਲੋ ਗੱਡੀਆਂ, ਕਾਰਾਂ, ਬੱਕਰੀਆਂ, ਵਪਾਰ ਦੇ ਰਿਲੇਟਡ ਕੋਈ ਵੀ ਤੁਹਾਨੂੰ ਕਰ ਲਓ ਜੀ। ਵੀਡੀਓ ਵਧੀਆ ਲੱਗੀ, ਸ਼ੇਅਰ ਕਰਨਾ, ਕਮੈਂਟ ਕਰਨਾ। ਧੰਨਵਾਦ।